ਕੱਲ ਜੋ ਵੀ ਪਾਨਾ ਸਿੱਧੂ ਦੇ ਹੱਕ ਦੇ ਵਿੱਚ ਇਕੱਠੇ ਹੋ ਰਹੇ ਸੀ ਪੰਜਾਬ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਇਹ ਕਹਿਣਾ ਹੈ ਰਾਜ ਸਿੰਘ ਖਾਲਸਾ ਦਾ ਔਰ ਕੱਲ ਸਿਮਰਜੀਤ ਮਾਨ ਲੱਖਾ ਸਿਧਾਣਾ ਤੇ ਉੱਥੇ ਹੀ ਜਿਹੜਾ ਪਰਬਾਨਾਂ ਤੇ ਰਾਜ ਸਿੰਘ ਖਾਲਸਾ ਨੂੰ ਘਰ ਦੇ ਵਿੱਚੋਂ ਹੀ ਜਿਹੜਾ ਨਜ਼ਰਬੰਦ ਕਰ ਲਿਆ ਸੀ ਤੇ ਕਈਆਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਰਾਜ ਸਿੰਘ ਖਾਲਸਾ ਦਾ ਕਹਿਣਾ ਹੈ ਕਿ ਜਾਣ ਬੁੱਝ ਕੇ ਇਹ ਸਰਕਾਰ ਕਰ ਰਹੀ ਹੈ 3 ਤਰੀਕ ਨੂੰ ਜਿਹੜਾ ਪ੍ਰੋਟੈਸਟ ਹੋਣਾ ਹੈ ਜਿਸ ਕਰਕੇ ਘਰਾਂ ਦੇ ਵਿੱਚ ਹੀ ਜਿਹੜੇ ਨੌਜਵਾਨਾਂ ਨੂੰ ਚੱਕਿਆ ਜਾਵੇਗਾ ਪਰ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਰਾਜ ਸਿੰਘ ਖਾਲਸਾ ਦਾ ਕਿ ਅਸੀਂ ਉਕਮੰਦਰੀ ਭਗਵੰਤ ਮਾਨ ਦੀ ਰਹਾਇਸ ਨੂੰ ਘੇਰਾਂਗੇ ਜਿੰਨਾ ਮਰਜ਼ੀ ਜੋਰ ਲਾਇਆ ਜਾਵੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਜਿਹੜੇ ਭਰਾਵਾਂ ਨੇ ਸਾਥ ਦਿੱਤਾ ਬਹੁਤ-ਬਹੁਤ ਧੰਨਵਾਦ ਅੱਜ ਜੋ ਪ੍ਰੋਗਰਾਮ ਸੀ ਉੱਥੇ ਜਾ ਰਹੇ ਸੀ ਤੇ ਪ੍ਰਸ਼ਾਸਨ ਨੇ ਨਾਜ਼ਰਬੰਦ ਕਰ ਲਈ ਸੀ ਸੋ ਘਬਰਾਉਣ ਦੀ ਲੋੜ ਨਹੀਂ ਭਰਾਵੋ ਤਿੰਨ ਤਰੀਕ ਦਾ ਜੋ ਪ੍ਰੋਗਰਾਮ ਰੱਖਿਆ ਹੋਇਆ ਉੱਥੇ ਜ਼ਰੂਰ ਪਹੁੰਚਣਾ ਹੈ ਆਪਾਂ ਨੇ ਸਾਰਿਆਂ ਨੇ ਅੱਜ ਜੋ ਕੁਝ ਹੋਇਆ ਕੋਈ ਵੱਡੀ ਗੱਲ ਨਹੀਂ ਇਹ ਹੁੰਦੇ ਹੀ ਆਇਆ ਸਰਕਾਰਾਂ ਕਰਦੀਆਂ ਆਈਆਂ ਨੇ ਸੋ ਸਾਰਿਆਂ ਨੇ ਡਟ ਕੇ ਬਾਈ ਸਾਰਿਆਂ ਨੇ ਡਟ ਕੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ ਭਾਵੇਂ ਕੀ ਆਪਣੇ ਲਾਠੀਆਂ ਲਾਉਣ ਭਾਵੇਂ ਕੀ ਆਪਾਂ ਨੂੰ ਟੌਰਚਰ ਕਰਨ ਪਰ ਕਦੇ ਘਬਰਾਇਓ ਨਾ ਬਾਈ ਇਹ ਜ਼ਬਰ ਨੇ ਇੱਕ ਨਾ ਇੱਕ ਦਿਨ ਮੁੱਕਣਾ ਹੈ ਬਾਈ ਜ਼ਬਰ ਜ਼ਰੂਰ ਮੁਕਦਾ ਹੁੰਦਾ ਜੋ ਅੱਜ ਦੀ ਸਰਕਾਰ ਕਰ ਰਹੀ ਹੈ ਕਦੇ ਪਹਿਲਾਂ ਵਾਲੀਆਂ ਸਰਕਾਰਾਂ ਵੀ ਕਰਕੇ ਗਈਆਂ ਨੇ ਸੋ ਅੱਜ ਭਾਵੇਂ ਮੌਜੂਦਾ ਸਰਕਾਰ ਜੋ ਸਾਡੇ ਮੁੱਖ ਮੰਤਰੀ ਨੇ ਉਹ ਜਾਬਰ ਕਰ ਰਹੇ ਨੇ ਕੋਈ ਗੱਲ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਸਬਰ ਜਿਹੜਾ ਹੈਗਾ ਉਹ ਜਿੱਤਦਾ ਹੁੰਦਾ ਸੋ ਇਸ ਕਰਕੇ ਅੱਜ ਸਾਨੂੰ ਨਾਜ਼ਰਬੰਦ ਕਰ ਲਿਆ ਸੀ ਪਰ ਬਾਲੀਆਂ ઠાਣੇ ਦੇ ਵਿੱਚ ਅਸੀਂ ਨਾਜ਼ਰਬੰਦ ਸੀ ਉੱਥੋਂ ਦੇ ਪ੍ਰਸ਼ਾਸਨ ਨੇ ਬਹੁਤ ਵਧੀਆ ਮਤਲਬ ਹੈਂਡਲ ਕੀਤਾ ਕੁਝ ਨਹੀਂ ਕਿਹਾ ਡਰੇ ਉਹ ਨਾ ਜੋ ਪਰਸੋਂ ਦਾ ਪ੍ਰੋਗਰਾਮ ਹੈ ਇਹ ਡਰਾਉਣ ਦੇ ਲਈ ਕੀਤਾ ਗਿਆ ਸੀ ਕਿ ਜੋ ਨੌਜਵਾਨੀ ਹੈ ਉਹਨਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋ ਜਾਏ ਡਰਿਓ ਨਾ ਬਿਲਕੁਲ ਘਬਰਾਇਓ ਨਾ ਜਦੋਂ ਸੰਘਰਸ਼ ਵਿੱਢੇ ਜਾਂਦੇ ਨੇ ਤਾਂ ਐਦਾਂ ਦੀਆਂ ਗੱਲਾਂ ਬਾਈ ਹੁੰਦੀਆਂ ਹੁੰਦੀਆਂ ਨੇ ਕਿਉਂਕਿ ਅਸੀਂ ਉਸ ਕੌਮ ਦੇ ਵਾਰਸਾਂ ਜੋ ਸੰਘਰਸ਼ਾਂ ਦੇ ਵਿੱਚੋਂ ਨਿਕਲ ਕੇ ਪੈਦਾ ਹੋਈ ਹੈ ਜੋ ਅੱਜ ਤੱਕ ਸੰਘਰਸ਼ ਤੌਰ ਤੇ ਲੜਦੀ ਰਹੀ ਹੈ ਇਸ ਕਰਕੇ ਬਾਈ ਸੰਘਰਸ਼ ਦਿੱਲੀ ਵੀ ਕੀਤਾ ਸੀ ਤੇ ਜਿੱਤ ਕੇ ਆਏ ਸੀ ਇਸ ਕਰਕੇ ਸੰਘਰਸ਼ ਲਾ ਬੰਦ ਹੋ ਕੇ ਕਰਨਾ ਹੈ ਸੰਘਰਸ਼ ਚੰਗੇ ਤਰੀਕੇ ਨਾਲ ਕਰਨਾ ਹੈ ਸੰਘਰਸ਼ ਐ ਲਾ ਲਓ ਵੀ ਸਾਬਰ ਦੇ ਨਾਲ ਜਾਣਾ ਭਾਵੇਂ ਕੀ ਬੈਰੀਗੇਟ ਲਾ ਦੇਣ ਪ੍ਰਸ਼ਾਸਨ ਕਿਉਂਕਿ ਪ੍ਰਸ਼ਾਸਨ ਦੇ ਹੱਥ ਬੰਨੇ ਹੁੰਦੇ ਆ ਉੱਪਰੋਂ ਹਦਾਇਤਾਂ ਹੁੰਦੀਆਂ ਨੇ ਅ ਇਸ ਕਰਕੇ ਬਾਈ ਹੱਥ ਜੋੜ ਕੇ ਬੇਨਤੀ ਆ ਕਿ ਸਾਰੇ ਬਾਈ ਭਾਨੇ ਸਿੱਧੂ ਦੀ ਹਮਾਇਤ ਦੇ ਲਈ ਤਿਆਰ ਰਹੋ ਪਰਸੋਂ ਦਾ ਪ੍ਰੋਗਰਾਮ ਹੈ ਪਰਸੋਂ ਭਗਤ ਸਿੰਘ ਮਾਨ ਦੀ ਕੋਠੀ ਘੇਰਨੀ ਆ ਸੋ ਉੱਥੇ ਆਪਾਂ ਸਾਰਿਆਂ ਨੇ ਪਹੁੰਚਣਾ ਸੋ ਜਿਹੜੇ ਭਰਾਵਾਂ ਨੇ ਸਾਥ ਦਿੱਤਾ ਉਹਨਾਂ ਨੂੰ ਮੈਂ ਕਹਿੰਦਾ ਕਿ ਮੈਂ ਬਿਲਕੁਲ ਠੀਕ ਆ ਤੁਹਾਡਾ ਬਹੁਤ ਧੰਨਵਾਦ ਜੇ ਇਸੇ ਤਰ੍ਹਾਂ ਹਰ ਇੱਕ ਦੀ ਪਿੱਠ ਤੇ ਖੜੋਗੇ ਤਾਂ ਬਾਈ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਬੋਲਣ ਵਾਲੇ ਐ ਉਹ ਇੱਥੇ ਜਿਉਂਦੇ ਰਹਿਣਗੇ ਨਹੀਂ ਪਹਿਲਾਂ ਸਾਡੇ ਨਾਲ ਕੀ ਕੁਝ ਹੋਇਆ ਇਹ ਵੀ ਸਭ ਨੂੰ ਪਤਾ ਹੀ ਐ ਇਸ ਕਰਕੇ ਇਹ ਚਾਲਾਂ ਹੁੰਦੀਆਂ ਨੇ ਚਾਲਾਂ ਹੁੰਦੀਆਂ ਨੇ ਡਰੋਨ ਦੀਆਂ ਧਮਕਾਉਣ ਦੀਆਂ ਨੌਜਵਾਨੀ ਨੂੰ ਪਿੱਛੇ ਤੋਰਨ ਦੀਆਂ ਸੋ ਮੈਂ बार-बार ਇਹੀ ਬੇਨਤੀ ਕਰਨਾ ਕਿ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਹੈ ਬੜੇ ਲਾਂਬੰਦ ਹੋ ਕੇ ਬੜੇ ਤਰੀਕੇ ਦੇ ਨਾਲ ਆਪਾਂ ਨੇ ਜਾਣਾ ਅੱਗੇ ਨੂੰ ਵਧਣਾ ਜਿਵੇਂ ਦਿੱਲੀ ਨੂੰ ਵਧੇ ਸੀ ਇਸ ਕਰਕੇ ਭਾਈ ਪਾਨਾ ਸਿੱਧੂ ਦੀ ਰਿਹਾਈ ਜ਼ਰੂਰੀ ਐ ਤੁਹਾਨੂੰ ਪਤਾ ਹੀ ਐ ਕੀ ਕੁਝ ਹੋ ਚੁੱਕਿਆ ਕਿੰਨਾ ਤਸੱਦਦ ਹੋਇਆ ਜੇ ਅੱਜ ਆਪਾਂ ਘਰਾਂ ਦੇ ਵਿੱਚ ਬੈਗੇ ਤਾਂ ਫਿਰ ਆਉਣ ਵਾਲੇ ਸਮੇਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਲਹਨਤਾ ਪਾਇਆ ਕਰਨਗੀਆਂ ਲਹਨਤਾ ਪਾਇਆ ਕਰਨਗੀਆਂ ਬਾਈ ਲੜ ਲਓ ਅੱਜ ਜੇ ਲੜ ਹੁੰਦਾ ਬਚਾ ਲਓ ਜੇ ਪੰਜਾਬ ਦੇ ਨੌਜਵਾਨ ਬਚਾ ਹੁੰਦੇ ਆ ਇਸ ਕਰਕੇ ਇਹੀ ਬੇਨਤੀਆਂ ਦੇ ਲਈ ਮੈਂ ਤੁਹਾਡੇ ਲਾਈਵ ਆਇਆ ਸੀ ਕਿ ਸਾਨੂੰ ਅੱਜ ਨਾਜ਼ਰਬੰਦ ਕਰ ਲਿਆ ਸੀ ਪਰ ਹੋਇਆ ਕੁਝ ਨਹੀਂ ਐਵੇਂ ਡਰਿਓ ਨਾ ਕਿਉਂਕਿ ਜਦੋਂ ਨੌਜਵਾਨਾਂ ਦੇ ਮਨਾਂ ਦੇ ਵਿੱਚ ਡਰ ਪਾਉਣਾ ਹੁੰਦਾ ਤਾਂ ਇਦਾਂ ਦੇ ਕੰਮ ਹੁੰਦੇ ਆ ਅੱਜ ਜਿਹੜਾ ਪ੍ਰੋਗਰਾਮ ਸੀ ਉਹ ਕੈਨਸਲ ਕਰਵਾ ਦਿੱਤਾ ਪ੍ਰਸ਼ਾਸਨ ਨੇ ਪਰ ਜਿਹੜਾ ਤਿੰਨਾਂ ਵਾਲਾ ਪ੍ਰੋਗਰਾਮ ਹੈ ਬਾਈ ਉਹਦੇ ਵਿੱਚ ਵੱਧ ਚੜ ਕੇ ਆਇਓ ਕਿਰਪਾ ਕਰਕੇ ਘਰਾਂ ਦੇ ਵਿੱਚ ਨਾ ਵਹਿਜੋ ਵੜ ਕੇ ਕਿਤੇ ਮਨਾਂ ਦੇ ਵਿੱਚ ਖਿਆਲ ਨਾ ਲਿਆਇਓ ਕਿ ਪਤਾ ਨਹੀਂ ਨਾਜ਼ਰਬੰਦ ਕਰ ਲੈਣਗੇ ਜਾਂ ਸਾਨੂੰ ਫੜ ਲੈਣਗੇ ਬਾਈ ਕੁਝ ਨਹੀਂ ਹੁੰਦਾ ਆਪਾਂ ਕਿਹੜਾ ਕੋਈ ਯਾਰ ਕੋਈ ਕਤਲ ਕੀਤਾ ਆਪਾਂ ਤਾਂ ਇੱਕ ਬੰਦੇ ਨੂੰ ਸਲਾਰ ਰਹੇ ਜਿਹੜਾ ਪੰਜਾਬ ਦੀ ਗੱਲ ਕਰਦਾ ਜੋ ਪੰਜਾਬ ਨਾਲ ਲੜ ਰਿਹਾ ਹੈ ਇਸ ਕਰਕੇ ਜੇ ਇਸੇ ਤਰ੍ਹਾਂ ਆਪਾਂ ਉਹਨਾਂ ਬੰਦਿਆਂ ਪਿੱਛੇ ਖੜਦੇ ਰਹੇ ਤਾਂ ਪੰਜਾਬ ਰੰਗਲਾ ਪੰਜਾਬ ਬਣ ਜਾਊਗਾ ਬਾਈ ਪੰਜਾਬ ਰੰਗਲਾ ਪੰਜਾਬ ਬਣਾਉਣਾ ਤਾਂ ਸੰਘਰਸ਼ੀਲ ਹੋਣਾ ਜ਼ਰੂਰੀ ਹੈ ਸੰਘਰਸ਼ੀਲ ਹੋਣਾ ਜ਼ਰੂਰੀ ਹੈ ਸੋ 3 ਤਰੀਕ ਵਾਲੇ ਪ੍ਰੋਗਰਾਮ ਨੂੰ ਫੇਲ ਕਰਨ ਦੇ ਲਈ ਅੱਜ ਵਾਲਾ ਇਹ ਸਭ ਕੁਝ ਹੋਇਆ ਜਿੱਥੇ-ਜਿੱਥੇ ਜਿਹੜੇ ਭਰਾ ਸੀ ਉਹਨਾਂ ਨੂੰ ਨਾજરਬੰਦ ਕੀਤਾ ਗਿਆ ਇਸ ਕਰਕੇ ਬਾਈ ਪ੍ਰਸ਼ਾਸਨ ਉਹ ਵੀ ਮੁੰਡੇ ਸਾਡੀ ਨੇ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਹਿੰਦਾ ਰਹਿਣਾ ਕਿ ਉਹ ਸਾਡੇ ਭਰਾ ਨੇ ਪਰ ਉਹਨਾਂ ਦੇ ਹੱਥ ਬੰਨੇ ਹੁੰਦੇ ਆ ਉਹਨਾਂ ਨੇ ਉਹਨਾਂ ਨੂੰ ਜਿਵੇਂ ਹਦਾਇਤਾਂ ਹੁੰਦੀਆਂ ਨੇ ਉਹਨਾਂ ਨੇ ਉਵੇਂ ਹੀ ਕਰਨਾ ਹੁੰਦਾ ਉਮੇ ਹੀ ਕਰਨਾ ਹੁੰਦਾ ਟਰੋਨਾ ਘਭਰਾਓ ਨਾ ਤਿੰਨ ਵਾਲੇ ਤਰੀਕਿਆਂ ਤਿਆਰੀਆਂ ਕਰੋ ਪਿੰਡ ਪਿੰਡ ਜਾ ਕੇ ਹੋਕਾ ਦਿਓ ਤੇ ਵੱਧ ਛੜ ਕੇ ਬਾਈ ਵੱਧ ਛੜ ਕੇ ਤਿੰਨ ਵਾਲੇ ਪ੍ਰੋਗਰਾਮ ਦੇ ਵਿੱਚ ਪਹੁੰਚੋ ਇੰਨੀਆਂ ਇੱਕ ਬੇਨਤੀਆਂ ਨੇ ਮੈਂ ਚੜਦੀ ਕਲਾ ਦੇ ਵਿੱਚ ਆ ਹਮੇਸ਼ਾ ਚੜਦੀ ਕਲਾ ਚ ਰਹਾਂਗੇ ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਤਿੰਨ ਤਰੀਕ ਨੂੰ ਆਜੋ ਬਾਈ ਮਿਲਦੇ ਆ ਸੰਗਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਲਾਂਕਿ ਦੱਸਦੀ ਕਿ ਕੱਲ ਜਿਹੜੇ ਵੀ ਨੌਜਵਾਨ ਚਾਹੇ ਸਮਰਜੀਤ ਸਿੰਘ ਮਾਨ ਦੀ ਗੱਲ ਕੀਤੀ ਜਾਵੇ ਰਾਜ ਸਿੰਘ ਖਾਲਸਾ ਦੀ ਗੱਲ ਕੀਤੀ ਤਾਂ ਉਹਨਾਂ ਨੂੰ ਘਰ ਦੇ ਅੰਦਰ ਹੀ ਨਜ਼ਰਬੰਦ ਕਰ ਦਿੱਤਾ ਸੀ ਜਿਸ ਤੋਂ ਬਾਅਦ ਜਿਹੜਾ 1 ਤਰੀਕ ਨੂੰ ਧੂਰੀ ਦੇ ਵਿੱਚ ਜਿਹੜਾ ਫਾਟਕਾਂ ਤੇ ਜਿਹੜੇ ਪ੍ਰੋਟੈਸਟ ਕਰਨਾ ਸੀਗਾ ਧੂਰੀ ਦੇ ਵਿੱਚ ਰੇਲ ਰੋਕੋ ਅੰਦੋਲਨ ਕਰਨਾ ਸੀ ਉਸ ਨੂੰ ਲੈ ਕੇ ਲਗਾਤਾਰ ਘਰਾਂ ਦੇ ਵਿੱਚ ਇਹ ਪੁਲਿਸ ਨੇ ਨੌਜਵਾਨਾਂ ਨੂੰ ਨਜ਼ਰਬੰਦ ਕਰ ਦਿੱਤਾ ਸੀ ਕਈਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਸੀ ਪਰ ਉੱਥੇ ਹੀ ਹੁਣ ਲੱਖਾ ਸੁਧਾਨਾ ਨੇ ਵੀ ਕਿਹਾ ਹੈ ਕਿ 3 ਤਰੀਕ ਨੂੰ ਅਸੀਂ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦੀ ਰਾਇਸਤ ਕਰਾਂਗੇ ਤਾਂ ਉੱਥੇ ਹੀ ਰਾਜ ਸਿੰਘ ਖਾਲਸਾ ਦਾ ਕਹਿਣਾ ਹੈ ਕਿ ਜਿੰਨਾ ਮਰਜੀ ਮੁੱਖ ਮੰਤਰੀ ਭਗਵੰਤ ਮਾਨ ਜੋਰ ਲਾਲ ਲੈਵੇ ਅਸੀਂ 3 ਤਰੀਕ ਨੂੰ ਇਕੱਠੇ ਹੋਵਾਂਗੇ ਅਤੇ ਕੋਟ ਦੁਨਨੇ ਤੋਂ ਜ਼ਿਆਦਾ ਜਿਹੜਾ ਇਕੱਠ ਹੋਵੇਗਾ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਹੋਵੇਗਾ ਤੇ ਭਾਨਾ ਸਿੱਧੂ ਦੀ ਰਿਹਾਈ ਦੀ ਮੰਗ ਕੀਤੀ ਜਾਵੇਗੀ